ਪਠਾਨਕੋਟ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਪਹਿਲੀ ਦਫਾ ਜਿਹੜੇ ਵੋਟਰਸ ਨੇ, ਪਹਿਲੀ ਵਾਰ ਜਿਹੜੇ VOTING ਕਰ ਰਹੇ ਨੇ, ਉਹਨਾਂ ਨੌਜਵਾਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਸੰਦੇਸ਼ ਦਿੱਤਾ ਹੈ ਲੋਕਾਂ ਨੂੰ, ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਤੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀ ਚੋਣਾਂ ਨੇ, VOTING ਜਿਹੜੀ ਹੈ ਉਹ ਹੋ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰ ਵਰਗ ਦਾ ਜਿਹੜਾ ਇੱਥੇ ਇਨਸਾਨ ਹੈ ਉਹ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦਾ ਵੀ ਵੋਟਰ ID card ਬਣਿਆ ਹੋਇਆ ਹੈ, ਉਹ ਤਮਾਮ ਲੋਕ ਜਿਹੜੇ ਨੇ VOTING lines ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਆਪਣੇ ਮਨਪਸੰਦਾ ਜਿਹੜਾ ਉਹਨਾਂ ਦਾ ਕੈਂਡੀਡੇਟ ਹੈ ਉਸ ਨੂੰ ਵੋਟ ਦਿੱਤਾ ਜਾਵੇ ਤੇ ਉਸ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਜਾ ਸਕੇ। ਤੇ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਜਿਨ੍ਹਾਂ ਨੇ ਪਹਿਲੀ ਵਾਰ VOTING ਕੀਤੀ ਹੈ ਉਹਨਾਂ ਨੌਜਵਾਨਾਂ ਦਾ ਕੀ ਸੰਦੇਸ਼ ਹੈ ਤੇ ਕਿਵੇਂ ਦਾ ਐਕਸਪੀਰੀਅੰਸ ਉਹਨਾਂ ਦਾ ਰਿਹਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਸਮੇਂ ਦੀ ਖਾਸ ਖਬਰ।
ਮੈਂ ਪਹਿਲੀ ਵਾਰ ਵੋਟ ਪਾਇਆ, ਇਹ ਬਹੁਤ ਹੀ ਵਧੀਆ ਐਕਸਪੀਰੀਅੰਸ ਸੀ। ਮੈਂ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਣੇ ਆਓ, ਵੋਟ ਪਾਓ ਤੇ ਜਿਹੜਾ ਸਾਡੇ ਏਰੀਏ ਦੀ ਡਿਵਲਪਮੈਂਟ ਕਰ ਰਿਹਾ ਆ, ਉਹਨੂੰ ਤੁਸੀਂ ਸਪੋਰਟ ਕਰੋ।
ਮੈਂ ਇਹ ਕਹਿਣਾ ਚਾਹੁੰਦਾ, ਆਪਣੇ ਅਧਿਕਾਰ ਦਾ ਸਹੀ ਇਸਤੇਮਾਲ ਕਰੋ ਔਰ ਕੀ ਕਹਿੰਦੇ, ਵੋਟ ਪਾਉਣ ਜ਼ਰੂਰ ਆਓ। ਜਿਹੜਾ ਸਹੀ ਕੈਂਡੀਡੇਟ ਹੈ ਉਹਨੂੰ ਜ਼ਰੂਰ ਵੋਟ ਪਾਓ ਔਰ ਭਾਰੀ ਮੱਤਾਂ ਨਾਲ ਜਿਤਾਓ। ਆਪਣੇ ਮਨਪਸੰਦੀਦਾ ਕੈਂਡੀਡੇਟ ਨੂੰ ਜ਼ਰੂਰ ਵੋਟ ਪਾਓ ਔਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਆਪਣੇ ਜਿਹੜਾ ਜਿਹੜਾ ਜਿਹਨੂੰ ਜਿਹਨੂੰ ਜੋ ਵੀ ਪਸੰਦ ਹੈ ਕੈਂਡੀਡੇਟ, ਉਹਨੂੰ ਜ਼ਰੂਰ ਵੋਟ ਪਾਉਣ।
ਵੋਟ ਪਾ ਕੇ ਆਏ ਆ ਤੇ ਵੱਧ ਤੋਂ ਵੱਧ ਲੋਕੀ ਵੋਟ ਪਾਉਣ। ਜਿਹੜਾ ਕੈਂਡੀਡੇਟ ਅੱਛਾ ਹੈ ਉਹਨੂੰ ਵੋਟ ਪਾਉਣ, ਜਿਹਦਾ ਮਨਪਸੰਦ ਕੈਂਡੀਡੇਟ ਹੈ ਉਹਨੂੰ ਵੋਟ ਪਾਉਣ। ਵੱਧ ਤੋਂ ਵੱਧ ਪਿੰਡ ਦੇ ਲੋਕੀ ਆਪਣੀ ਵੋਟ ਦੀ ਜਿਹੜੀ ਆ ਵਰਤੋਂ ਕਰਨ ਤੇ ਆ ਕੇ ਆਪਣਾ ਵੋਟ ਪਾਉਣ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਮਤਦਾਨ ਕਰੋ ਆ ਕੇ ਤੇ ਆਪਣਾ ਵੋਟ ਦਾ ਅਧਿਕਾਰ ਹੈ ਤੁਹਾਡਾ, ਆਪਣਾ ਵੋਟ ਦਾ ਅਧਿਕਾਰ ਕਿਉਂ ਛੱਡਣਾ ਹੈਗਾ? ਜ਼ਿਆਦਾ ਤੋਂ ਜ਼ਿਆਦਾ ਲੋਕੀ ਆ ਕੇ ਵੋਟ ਪਾਉਣ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।